ਸੁਲਤਾਨਪੁਰ ਲੋਧੀ ਵਿਖੇ ਚੀਮਾ ਸਾਹਿਬ, ਹਲਕਾ ਇੰਚਾਰਜ ਸਾਹਿਬ ਨਾਲ ਲੈ ਕੇ, ਡੀਸੀ ਸਾਹਿਬਾਨ, ਐਸਐਸਪੀ ਸਾਹਿਬ ਨਾਲ ਲੈ ਕੇ ਪਿੰਡਾਂ ਦੇ ਵਿੱਚ, ਜਿੱਥੇ ਪਿੰਡਾਂ ਦੇ ਵਿੱਚ ਪਾਣੀ ਆਇਆ ਹੋਇਆ, ਉਹ ਘਰ ਘਰ ਜਾ ਕੇ ਉਹਨਾਂ ਦੀ ਮਦਦ ਲਈ ਉਹਨਾਂ ਨੂੰ ਮਿਲੇ ਆ। ਸੋ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਧੰਨਵਾਦ ਕੀਤਾ ਕਿ ਪਹਿਲੀ ਸਰਕਾਰ ਦੇ ਮੰਤਰੀ ਆ ਜਿਹੜੇ ਸਾਡੇ ਘਰਾਂ ਦੇ ਵਿੱਚ ਆ ਕੇ ਸਾਡੇ ਦੁੱਖ ਦਰਦ ਦੇ ਵਿੱਚ ਖੜ੍ਹੇ ਆ। ਸੋ ਇੱਥੋਂ ਤੱਕ ਕਿ ਉਹਨਾਂ ਦੇ ਰਾਸ਼ਨ ਪਾਣੀ ਦੇ ਨਾਲ ਨਾਲ ਉਹਨਾਂ ਦੇ ਚਾਰੇ, ਡੰਗਰਾਂ ਦੇ ਚਾਰੇ ਦਾ ਵੀ ਜਿਹੜਾ ਪੂਰਾ ਬੰਦੋਬਸਤ ਕੀਤਾ ਗਿਆ। ਨਾਲ ਦੀ ਨਾਲ ਮੇਰੇ ਕੋਲ ਰੈਵਨਿਊ ਡਿਪਾਰਟਮੈਂਟ ਹੈ, ਗੋਦਾਵਰੀ ਜਿਹੜੀ ਆ ਉਹ ਸਪੈਸ਼ਲ ਗੋਦਾਵਰੀ ਦੀ ਜਿਹੜੀ ਮਨਜ਼ੂਰੀ ਦਿੱਤੀ ਹੈ ਕਿ ਸਭ ਸਪੈਸ਼ਲ ਗੋਦਾਵਰੀ ਜਲਦ ਤੋਂ ਜਲਦ ਕਰਾ ਕੇ ਜਿਹਨਾਂ ਸਾਡੇ ਸਾਰੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਇਹਨੂੰ ਪੂਰਾ ਕੀਤਾ ਜਾਵੇ। ਸੋ 2 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਐਡਵਾਂਸ ਦੇ ਵਿੱਚ ਲੋਕਾਂ ਦੀ ਮਦਦ ਵਾਸਤੇ ਭੇਜੀ ਗਈ ਹੈ। ਸੋ ਮੈਡੀਕਲ ਟੀਮਾਂ ਸਾਰੀਆਂ ਅਲੱਗ-ਅਲੱਗ ਜਗ੍ਹਾ ਤੇ ਬਿਠਾ ਦਿੱਤੀਆਂ ਗਈਆਂ ਤਾਂ ਜੋ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ। ਆਰਡੀਐਫ ਦੀ ਟੀਮ ਜਿਹੜੀ ਸਾਡੀ, ਐਸਡੀਆਰਐਫ ਦੀ ਟੀਮ ਜਿਹੜੀ ਉਹ ਲੱਗੀ ਹੋਈ ਹੈ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਹਮੇਸ਼ਾ ਨਾਲ ਹੋ ਕੇ ਸੇਵਾ ਲਈ ਖੜ੍ਹੇ ਹਾਂ। ਸੋ ਸਾਰੇ ਆਪਣੇ ਨੰਬਰ ਜਾਰੀ ਕੀਤੇ ਗਏ ਆ, ਜਿਹੜੇ ਹਰ ਘਰ ਨੂੰ ਉਹ ਨੰਬਰ ਉਪਲਬਧ ਕਰਾਏ ਗਏ ਕਿ ਜੇ ਕਿਤੇ ਰਾਤ ਬਰਾਤ ਵੀ ਕਿਤੇ ਵੀ ਲੋੜ ਪੈਂਦੀ ਹੈ ਤੇ ਉਹ ਤੁਸੀਂ ਫੋਨ ਕਰ ਸਕਦੇ ਹੋ। ਤੇ ਉਹ ਸਰਪੰਚ ਸਾਹਿਬ ਨੇ ਦੱਸਿਆ ਕਿ ਅਸੀਂ ਰਾਤ ਨੂੰ ਵੀ ਇਹ ਨੰਬਰਾਂ 'ਤੇ ਫੋਨ ਕਰਕੇ ਦੇਖ ਲਿਆ ਤੇ ਫੋਨ ਚੱਕਦੇ ਆ, ਸਾਡੀ ਮਦਦ ਲਈ ਆਉਂਦੇ ਆ। ਸੋ ਸਰਕਾਰ ਜਿਹੜੀ ਆ, ਜਿੰਨੀ ਦੇਰ ਇਹ ਪਾਣੀ ਥੱਲੇ ਨਹੀਂ ਜਾਂਦਾ, ਇਹਨਾਂ ਲੋਕਾਂ ਦੇ ਨਾਲ ਇਹਨਾਂ ਦੀ ਹਰ ਮਦਦ ਲਈ ਖੜ੍ਹੀ ਆ। ਤੇ ਮੈਂ ਖੁਦ, ਮੇਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਡਿਊਟੀ ਲਗਾਈ ਹੈ ਕਿ ਕਰਤਾਰਪੁਰ ਸਾਹਿਬ ਵਿਖੇ, ਸੁਲਤਾਨਪੁਰ ਲੋਧੀ, ਜਿਹੜੇ ਜਿਹੜੇ ਇਸ ਹਲਕਿਆਂ 'ਚ ਪਾਣੀ ਆਇਆ ਤੇ ਉੱਥੇ ਮੈਂ ਇੱਥੇ ਰਹੂੰਗਾ।